ਕਾਲੀ ਦਲ ਨਾਲ ਜੁੜੀ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਦੱਸਿਆ ਕਿ ਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨਾਲ ਮਤਭੇਦ ਕਰ ਵਾਖ ਹੋਏ ਸੁਖਦੇਵ ਸਿੰਘ ਢੀਂਸਾ ਨੇ 6 ਸਾਲਾਂ ਬਾਅਦ ਕਾਰ ਵਾਪਸੀ ਜਿਹੜੀ ਕਰ ਲਈ ਹੈ ਇਸ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਸੁਖਦੇਵ ਸਿੰਘ ਢੀਂਸਾ ਨੇ ਆਖਿਆ ਕਿ ਅੱਜ ਜੋ ਹਾਲਾਤ ਬਣ ਗਏ ਹਨ ਅਜਿਹਾ ਚਿੱਕੋ ਮੰਗੇ ਕਿ ਪੰਥਕ ਨੂੰ ਲਗਾਤਾਰ ਮਜ਼ਬੂਤ ਕੀਤਾ ਜਾਵੇ ਇਹ ਹੋ ਸਕਦਾ ਹੈ ਅਸੀਂ ਜੇ ਇਕੱਠੇ ਹੋਈਏ ਸ਼ੁਰੂਮਣੀ ਕਾਲੀ ਦਲ ਦੇ ਪੰਥਕ ਸਿਆਸਤ ਵਿੰਗ ਜੋ ਸ਼ੁਰੂਮਣੀ ਕਾਲੀ ਦਲ ਤਗੜਾ ਹੋਵੇਗਾ ਤਾਂ ਹੀ ਇਸ ਨਾਲ ਪੰਥਕ ਵੀ ਜੜਾ ਤਗੜਾ ਹੋਏਗਾ ਸਕਦਾ ਹੈ ਅੱਜ ਜੋ ਪੰਜਾਬ ਦਾ ਹਾਲ ਹੈ ਇਸ ਨੂੰ ਬਚਾਉਣ ਲਈ ਸਾਡੀ ਜ਼ਿੰਮੇਵਾਰੀ ਹੈ ਟੀਨਸਨ ਅੱਗੇ ਵੀ ਆਖਿਆ ਕਿ ਸੁਖਬੀਰ ਬਾਦਲ ਤੇ ਮੇਰਾ ਪੁੱਤਰ ਆ ਮੈਂ ਵੀ ਇਹਨਾਂ ਨੂੰ ਪ੍ਰਮੋਟ ਕੀਤਾ ਸੀ ਉਹਨਾਂ ਦੀ ਸੁਖਬੀਰ ਬਾਦਲ ਨਾਲ ਕੋਈ ਨਿੱਜੀ ਲੜਾਈ ਨਹੀਂ ਹੈ ਜਿਹੜੇ ਵੀ ਮਾਮਲੇ ਤੇ ਹੈ ਉਹ ਬੈਠ ਕੇ ਉਹਨਾਂ ਨਾਲ ਹੱਲ ਕਰਾਂਗੇ ਪੰਥਕ ਨੂੰ ਨਿਹਾ ਤੇ ਲੈ ਕੇ ਆਉਣਾ ਸਾਡਾ ਇੱਕ ਮਕਸਦ ਹੈ ਅੱਜ ਟੀਨਸਨ ਅੱਗੇ ਵੀ ਕਹੇ ਕਿ ਪੰਜਾਬ ਦੇ ਹਾਲਾਤ ਰੋਜ਼ਾਨਾ ਖਰਾਬ ਹੁੰਦੇ ਨਜ਼ਰ ਆ ਰਹੇ ਨੇ ਲਗਾਤਾਰ ਇਵਾਦਤਾਂ ਜਿਹੜੀਆਂ ਪੰਜਾਬ ਦੇ ਵਿੱਚ ਵਾਪਰਦੀਆਂ ਦਿਖਾਈ ਦੇ ਰਹੀਆਂ ਨੇ ਕਿਆ ਜਾਇ ਨੇ ਸਾਡਾ ਕਾਰਨ ਕੀ ਹੈ ਅਸੀਂ ਕਿਉਂ ਇਕੱਠੇ ਹੋਏ ਆ ਅੱਜ ਦੇ ਹਾਲਾਤ ਇਹ ਮੰਨ ਕਰਦੀ ਹੈ ਕਿ ਜੋ ਪੰਜਾਬ ਤੇ ਪੰਥ ਦੀ ਦੀਦੀ ਨੇ ਇਹਨੂੰ ਬੋਲ ਕਰਨ ਲਈ ਕਿਉਂਕਿ ਸਾਡੀ ਪੰਥੀ ਪੋਲੀਟੀਕਲ ਪਾਰਟੀ ਜਿਹੜਾ ਵਿੰਗ ਹੈ ਸਾਡੇ ਸ਼੍ਰੋਮਣੀ ਕਾਲੀਦਾ ਲ ਸ਼੍ਰੋਮਣੀ ਕਾਲੀਦਾਨ ਵਗੜਿਆ ਕਰਨਾ ਉਹਦੇ ਨਾਲ ਪੰਥ ਤਗੜਾ ਹੋਏਗਾ ਔਰ ਇਸ ਤੋਂ ਇਲਾਵਾ ਪੰਜਾਬ ਦਾ ਜੋ ਅੱਜ ਬੁਰਾ ਹਾਲ ਹੈ ਪੰਜਾਬ ਨੂੰ ਇਕੱਠਾ ਕਰਨਾ ਔਰ ਪੰਜਾਬ ਨੂੰ ਆਪਣੀਆਂ ਲੀਹਾਂ ਤੇ ਲਿਆਉਣਾ ਇਹ ਸਾਡੀ ਜ਼ਿੰਮੇਵਾਰੀ ਬਣਦੀ ਹੈ ਇਸ ਕਰਕੇ ਅਸੀਂ ਇਕੱਠੇ ਹੋਣ ਦਾ ਮਕਸਦ ਇਹ ਵੀ ਹੈ ਸਾਡੇ ਸੁਖਵੀਰ ਸਿੰਘ ਬਾਦਲ ਸਾਡਾ ਪੁੱਤਰ ਰਮੜਾ ਮੈਂ ਪ੍ਰਪੋਜ਼ ਕੀਤਾ ਸੀ ਜਦੋਂ ਬਣਾਇਆ ਸੀ ਪਰਪੁਰਾ ਜੀ ਨੇ ਸੈਕੰਡ ਕੀਤਾ ਸੀ ਔਰ ਕੈਪਟਨ ਸਾਹਿਬ ਉਹ ਜਿਉਂਦੇ ਸੀਗੇ ਉਹਨਾਂ ਨੇ ਉਹਦਾ ਸੈਕੰਡ ਕੈਪੀਟਨ ਕੀਤਾ ਸੀ ਇਸ ਕਰਕੇ ਸਾਡਾ ਕੋਈ ਜਾਤੀ ਕਦੇ ਰੰਝਛ ਨਹੀਂ ਹੋਈ ਨਾ ਨਾ ਹੋਵੇ। ਇਹ ਕਹਿੰ ਕੋਈ ਸਦਾਕ ਦੇ ਤੌਰ ਤੇ ਜੇ ਕੋਈ ਰਹਿ ਜਾਣਗੇ ਹੁਣ ਕੋਈ ਅਸੀਂ ਆਪ ਜੀ ਬੈਠ ਕੇ ਫੈਸਲਾ ਕਰਾਂਗੇ ਅਸੀਂ ਇਹਦੇ ਨਾਲ ਆ ਕਿ ਪੰਜਾਬ ਨੂੰ ਤੇ ਪੰਥ ਨੂੰ ਉਸ ਉਹ ਸਾਡੀ ਹੱਥ ਤੇ ਲਿਆਉਣਾ ਉਸ ਤੋਂ ਬਾਅਦ ਕੁਝ ਨਹੀਂ। ਅੱਜ ਤੁਸੀਂ ਦੇਖੀ ਨੇ ਪੰਜਾਬ ਦੇ ਹਾਲਤ ਕਿ ਜਿਸ ਤਰ੍ਹਾਂ ਕੱਲ ਵਾਪਰਿਆ ਅਸੈਂਬਲੀ ਚ اپੋਜੀਸ਼ਨ ਕਦੇ ਕੀ ਮਿਨਿਸਟਰ ਇਸ ਤਰ੍ਹਾਂ ਕਰਦਾ ਹੁੰਦਾ ਇਸ ਤਰ੍ਹਾਂ ਰੋਜ਼ ਗੁੰਡਾਗਰਦੀ ਹੁੰਦੀ ਹੈ ਇਸ ਤਰ੍ਹਾਂ ਹਰ ਰੋਜ਼ ਚੱਲਦਾ ਹਰ ਥਾਂ ਤੇ ਜਦੋਂ ਦੇਖੋ ਤੁਹਾਡੇ ਟੀਵੀ ਤੇ ਦੇਖੀਦਾ ਕਿ ਜੇ ਫਲਾਣੇ ਪਿੰਡ ਕੋਈ ਬਾਲੀਆਂ ਲੈ ਕੇ ਲੱਗਿਆ ਕੋਈ ਗੁੰਡਾਗਰਦੀ ਆ ਕੇ ਚੱਲਦੀ ਹੈ ਕੋਈ ਕਿਸੇ ਨੂੰ ਕੁੱਟ ਲਾ ਗਿਆ ਕਿਸੇ ਨੂੰ ਮਾਰ ਲਾ ਗਿਆ ਮਾਰ ਦਿੰਦੇ ਕੋਈ ਐਕਸੀਡੈਂਟ ਹੋ ਗਿਆ ਔਰ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੋਏ ਨੇ ਪੰਜਾਬ ਦੇ ਕਿ ਕੋਈ ਮੂਵਦੇ ਇੱਥੇ ਰਾਜ ਬਰੋਨ ਦਾ ਕੁਝ ਨਹੀਂ ਹੈ ਇਸ ਕਰਕੇ ਸਾਡੀ ਜ਼ਿੰਮੇਵਾਰੀ ਬਣਦੀ ਹੈ ਮੇਨ ਪਾਰਟੀ ਦੇ ਹੋਂਦ ਦੇ ਨਾਤੇ ਕਿ ਅਸੀਂ ਇਕੱਠੇ ਹੋ ਕੇ ਕੋਈ ਅਸੀਂ ਆਵਾਜ਼ ਉਠਾਈਏ ਅੱਜ ਅਸੀਂ ਇਕੱਠੇ ਹੋਏ ਆ ਸਾਰੇ ਮੈਂ ਇੱਕੋ ਗੱਲ ਕਹਿਣਾ ਚਾਹੂੰਗਾ ਸਾਡੇ ਸਾਰੇ ਦੋਨਾਂ ਗੁਰਪੰਥ ਦੇ ਸਾਡੇ ਅੱਗੂ ਵੀ ਬੈਠੇ ਨੇ ਕਿ ਅੱਜ ਤੋਂ ਬਾਅਦ ਸਤਾਰਕ ਵੀਰ ਸਿੰਘ ਬਾਪੂ ਮੂੰਹ ਜੱਦ ਦੱਦਨਗੇ ਕਿ ਇਹਨਾਂ ਲਈ ਨਾ ਮੇਰੇ ਲਈ ਨਾ ਸਾਡੇ ਕਿਸੇ ਹੋਰ ਲਈ ਕੋਈ ਕਿਸੇ ਗੁਰਪਤ ਕੋਈ ਰਿਹਾ ਹੋਵੇ ਸਾਡੇ ਦੀ ਕੋਈ ਨਹੀਂ ਸਾਰੇ ਇਸ ਕਰਕੇ ਅੱਜ ਅਸੀਂ ਇੱਕੋ ਇੱਕ ਚੀਜ਼ ਨੂੰ ਲੈ ਕੇ ਤੁਰਿਆ ਜਿਹੜੇ ਨਾਲ ਅਸੀਂ ਬੈਠ ਕੇ ਬਾਅਦ ਚ ਕਰਾਂਗੇ ਬਾਕੀ ਗੱਲਾਂ ਅਸੀਂ ਕਰਨੀਆਂ ਸਰਦਾਰ ਸੁਖਵੀਰ ਸਿੰਘ ਨੇ ਕਿਹਾ ਕਿ ਜਿਹੜੀ ਅਸੀਂ ਪਾਰਟੀ ਦੀ ਸੈਟਅਪ ਹੈ ਉਹ ਉਹਨਾਂ ਤੋਂ ਬਾਅਦ ਅਸੀਂ ਆਪਾਂ ਦੁਬਾਰਾ ਕਰਾਂਗੇ ਪਰ ਇਲੈਕਸ਼ਨ ਤੋਂ ਬਾਅਦ ਕਿਉਂਕਿ ਇਲੈਕਸ਼ਨ ਤੱਕ ਮੈਂ ਵੀ ਸਮਝਦਾ ਕਿ ਕਿਸੇ ਨੂੰ ਹਟਾਉਣਾ ਜਾਂ ਕਿਸੇ ਨੂੰ ਭੰਗ ਕਰਨਾ ਉਹ ਚੰਗਾ ਨਹੀਂ ਲੱਗਦਾ ਤੇਜ ਕਰਕੇ ਉਸ ਤੋਂ ਬਾਅਦ ਵੀ ਇਹ ਹੋ ਜਾਏਗਾ ਪਰ ਹੋਰ ਵੀ ਸਾਡੀਆਂ ਗੱਲਾਂ ਕਈ ਨਹੀਆਂ ਸਾਡੀਆਂ ਗੱਲਾਂ ਹੋਈਆਂ ਹੋਈਆਂ ਨੇ ਉਹਦੇ ਨਾਲ ਸਾਡੇ ਵਰਕਰ ਨੂੰ ਰਿਜਰਸ ਕਰਨਾ ਉਹ ਸਾਰਾ ਅਸੀਂ ਆਪ ਚ ਬੈਠ ਕੇ ਕਰਾਂਗੇ